ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੋਬਿੰਦ ਧਾਮ ਤੋਂ ਗੁਰਦੁਆਰਾ ਹੇਮਕੁੰਟ ਸਾਹਿਬ ਲਈ ਜਾਵਾਂਗੇ ਤੇ ਰਾਤ ਆਪਾਂ ਇੱਥੇ ਪਹੁੰਚੇ ਸੀਗੇ ਤਕਰੀਬਨ 7:30 ਵਜੇ, ਕਿਉਂਕਿ ਆਪਾਂ ਸਾਰੀ ਯਾਤਰਾ ਪੈਦਲ ਕੀਤੀ ਸੀਗੀ, ਤਾਂ ਕਰਕੇ ਜ਼ਿਆਦਾ ਟਾਈਮ ਲੱਗ ਗਿਆ। ਤੇ ਉਸ ਤੋਂ ਬਾਅਦ ਆਪਾਂ ਰੂਮ ਲਿਆ ਉਰੇ ਤੇ ਹੁਣ ਆਪਾਂ ਪੈਦਲ ਯਾਤਰਾ ਸਟਾਰਟ ਕਰਾਂਗੇ। ਉੱਪਰ ਤੱਕ ਤੁਹਾਨੂੰ ਦਿਖਾਣਾ ਉਰੇ ਦਾ ਕਿਵੇਂ ਦਾ ਮਾਹੌਲ ਹੈ। ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਆਪਾਂ ਰੂਮ ਲਿਆ ਤਾ। ਇਹ ਹੈ ਜੀ ਸਾਹਮਣੇ ਗੁਰਦੁਆਰਾ ਗੋਬਿੰਦ ਧਾਮ। ਸੰਗਤ ਪਹਿਲਾਂ ਬਹੁਤ ਜ਼ਿਆਦਾ ਸੀ ਤੇ ਹੁਣ ਤਾਂ ਘਟ ਗਈ ਹੈ, ਕਿਉਂਕਿ ਬਹੁਤ ਸਾਰੀ ਸੰਗਤ ਸਵੇਰੇ 4 ਵਜੇ ਤੱਕ ਨਿਕਲ ਚੁੱਕੀ ਸੀ। ਤੇ ਦੇਖੋ ਕਿੱਡਾ ਸੋਹਣਾ ਮੌਸਮ ਹੈ, ਕਿਉਂਕਿ ਮੌਸਮ ਅੱਜ ਸਾਫ਼ ਹੈ ਤੇ ਉੱਪਰ ਬਰਫ਼ ਪਈ ਹੋਈ ਹੈ। ਉਹ ਦੇਖੋ ਸਾਹਮਣੇ, ਉੱਪਰ ਬਰਫ਼ ਪਈ ਹੈ ਤੇ ਧੁੱਪ ਵੀ ਨਿਕਲੀ ਹੋਈ ਹੈ। ਮੌਸਮ ਸਾਫ਼ ਹੈ, ਬਸ ਠੰਡੀ ਹਵਾ ਚੱਲਦੀ ਹੈ। ਲੋ ਜੀ, ਹੁਣ ਤੁਹਾਨੂੰ ਦਿਖਾਣਾ ਸਾਰਾ ਉੱਪਰ ਦਾ, ਚਾਰੇ ਪਾਸੇ ਦਾ ਮਾਹੌਲ ਕਿਵੇਂ ਦਾ ਹੈ। ਪਹਾੜ ਕਾਫੀ ਉੱਚੇ ਹੋ ਰਹੇ ਸਾਰੇ ਆਲੇ ਦੁਆਲੇ। ਕਿਉਂਕਿ ਵਧੀਆ ਗੱਲ ਇਹ ਹੈ ਕਿ ਅੱਜ ਮੌਸਮ ਸਾਫ਼ ਹੈ ਤੇ ਉੱਪਰ ਧੁੱਪ ਵੀ ਨਿਕਲੀ ਹੋਈ ਆ। ਦੇਖੋ ਇੱਧਰ ਸਾਈਡ ਦੇਖ ਸਕਦੇ ਆ, ਧੁੱਪ ਵੀ ਨਿਕਲੀ ਹੋਈ ਹੈ।
ਜੀ, ਹੁਣ ਆਪਾਂ ਗੋਬਿੰਦ ਧਾਮ ਤੋਂ Hemkunt Sahib ਲਈ ਪੈਦਲ ਯਾਤਰਾ ਸਟਾਰਟ ਕਰਤੀ ਆ ਤੇ ਹੁਣ ਆਪਾਂ ਨਿਕਲੇ ਆ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਦਾ ਰਸਤਾ ਉਰੇ ਦਾ ਜਿਹੜਾ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਲਈ ਜਾਂਦਾ। ਆਹ ਦੇਖੋ, ਐਵੇਂ ਦਾ ਰਸਤਾ ਹੈ ਜੀ ਤੇ ਇੱਥੇ ਤੋਂ ਆਪਾਂ ਖੱਚਰਾਂ ਵੀ ਲੈ ਸਕਦੇ ਹਾਂ। ਤੇ ਫਿਲਹਾਲ ਤਾਂ ਉਰੇ ਜਿਹੜੇ ਪਹਾੜ ਹੈ, ਉਹ ਹੈਗੇ ਆ ਜੰਗਲ ਵਾਲੇ ਪਹਾੜ। ਉਸ ਤੋਂ ਬਾਅਦ ਉੱਪਰ ਆ ਜਾਣੇ ਆ ਪਥਰੀਲੇ ਪਹਾੜ। ਬਾਕੀ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾ ਦਿੰਦੇ ਹਾਂ। ਧੁੱਪ ਨਿਕਲੀ ਹੋਈ ਅੱਜ ਤੇ ਸੰਗਤ ਵੀ ਕਾਫੀ ਜ਼ਿਆਦਾ ਆ, ਭੀੜ ਵੀ ਹੈਗੀ ਉੱਪਰ ਤੇ ਥੋੜ੍ਹੀ ਬਹੁਤ ਬਰਫ਼ ਵੀ ਹੈਗੀ ਹੈ। ਬਾਕੀ ਅੱਗੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਜਿਹੜੀ ਆ ਟੋਕਰੀ ਹੈ, ਟੋਕਰੀ ਦੇ ਲੈਂਦੇ ਬਈ 2500 ਰੁਪਇਆ ਦੋਨੋਂ ਸਾਈਡ ਦਾ ਆਉਣ ਜਾਣ ਦਾ। ਇਹਦੇ ਵਿੱਚ ਇਹ ਹੈ ਕਿ ਬੱਚਾ ਆਰਾਮ ਨਾਲ ਚਲਾ ਜਾਂਦਾ ਉੱਪਰ। ਤੇ ਦੇਖੋ ਸਾਹਮਣੇ ਹਲੇ ਜੰਗਲ ਵਾਲਾ ਰਸਤਾ ਹੈ, ਆਲੇ ਦੁਆਲੇ ਦਰਖਤ ਹੈ ਤੇ ਵਿੱਚ ਨੂੰ ਐਵੇਂ ਦਾ ਰਸਤਾ ਕੱਢਿਆ।
ਆਹ ਦੇਖੋ ਬਾਈ, ਕਿੱਡਾ ਸੋਹਣਾ ਨਜ਼ਾਰਾ ਬਣੀ ਜਾਂਦਾ ਇੱਧਰ ਦੇਖੋ। ਸੰਗਤ ਹਲੇ ਆ ਹੀ ਰਹੀ ਹੈ ਸਾਰੀ ਤੇ ਪਰ ਵਧੀਆ ਵੀ ਲੱਗਦਾ ਹੈ। ਚੜ੍ਹਾਈ ਤਾਂ ਬਹੁਤ ਜ਼ਿਆਦਾ ਹੈ, ਚਲੋ ਵਧੀਆ ਵੀ ਲੱਗਦਾ ਹੈ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਚਲੋ ਮੌਸਮ ਬਹੁਤ ਵਧੀਆ ਹੈ, ਧੁੱਪ ਵਾਲਾ ਮੌਸਮ ਅੱਜ, ਬੱਦਲਵਾਈ ਨਹੀਂ ਹੈਗੀ, ਮੀਂਹ ਮੂੰਹ ਦਾ ਇੰਨਾ ਖਤਰਾ ਹੈ ਨਹੀਂਗਾ। ਬਾਕੀ ਮੌਸਮ ਦਾ ਕੁਛ ਨਹੀਂ ਪਤਾ ਹੁੰਦਾ ਹੈਗਾ।
ਲਓ ਜੀ, ਰਸਤਾ ਰਹਿ ਗਿਆ ਸਾਡਾ ਸਾਰਾ ਹੀ 1.5 ਕਿਲੋਮੀਟਰ ਦਾ। ਤੇ ਇੱਕ ਤਰ੍ਹਾਂ ਦੀ ਗੁਰਬਾਣੀ ਦੀ ਆਵਾਜ਼ ਆਉਣ ਲੱਗ ਗਈ ਉਰੇ ਤੇ, ਤੇ ਉਰੇ ਤੋਂ ਨਿਸ਼ਾਨ ਸਾਹਿਬ ਵੀ ਦਿਖਣ ਲੱਗ ਗਿਆ। ਦੇਖੋ, ਉਹ ਸਾਹਮਣੇ ਜਿਹੜਾ ਲੱਗਿਆ ਹੋਇਆ ਨਿਸ਼ਾਨ ਸਾਹਿਬ ਹੈ। ਤੇ ਇੱਧਰ ਆ ਬਰਫ਼ ਦਾ ਝਰਨਾ ਹੈ ਨਾਲ, ਜਿਹੜਾ ਉੱਪਰ ਚਿੱਟਾ ਜਿਹਾ ਆ ਰਿਹਾ ਹੈ। ਮਤਲਬ ਹੁਣ ਆਪਾਂ ਨੂੰ ਇੱਥੋਂ 1-1.5 ਘੰਟਾ ਹੋਰ ਲੱਗ ਜਾਊਗਾ, ਕਿਉਂਕਿ ਹਲੇ ਸੰਗਤ ਜਾ ਹੀ ਰਹੀ ਹੈ ਵਾਪਸ ਹਲੇ। ਇੱਥੋਂ ਤਾਂ ਨਾ ਗੁਰਦੁਆਰਾ Hemkunt Sahib ਥੋੜੀ ਦੂਰ ਰਹਿ ਗਿਆ, ਕਿਉਂਕਿ ਉਰੇ ਨਾ ਆਵਾਜ਼ ਬਹੁਤ ਕਲੀਅਰ ਆਉਣ ਲੱਗੀ ਬਾਣੀ ਦੀ। ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਸਾਹਮਣੇ ਦਾ ਮਾਹੌਲ ਕਿਵੇਂ ਦਾ। ਲੋ ਜੀ, ਚੈੱਕ ਕਰੋ, ਦੇਖੋ ਕਿੱਡਾ ਸੋਹਣਾ ਵਿਊ ਬਣਦਾ ਹੈ। ਤੇ ਲਗਭਗ ਲਗਭਗ ਉਰੇ ਤੋਂ ਕਿਲੋ 1.5 ਕਿਲੋਮੀਟਰ ਦਾ ਫਰਕ ਰਹਿ ਗਿਆ, ਕਿਉਂਕਿ ਬਰਫ਼ ਦਿਖਣ ਲੱਗ ਗਈ ਆ। ਤੇ ਇੱਕ ਵਾਰੀ ਪੂਰਾ ਵਿਊ ਦਿਖਾਣੇ ਕਿਵੇਂ ਦਾ ਬਣਦਾ ਹੈ। ਆਹ ਨੀਚੇ। ਜਿਹੜੀਆਂ ਨਾ ਨੀਚੋਂ ਖੱਚਰਾਂ ਹੁੰਦੀਆਂ ਗੋਬਿੰਦ ਧਾਮ ਤੋਂ, ਉਹ ਸਿਰਫ ਆ ਗਲੇਸ਼ੀਅਰ ਤੱਕ ਹੀ ਜਾਂਦੀਆਂ, ਇੱਥੇ ਤੱਕ। ਇੱਥੇ ਆ ਕੇ ਉਤਾਰ ਦਿੰਦੇ ਆ ਬੰਦਿਆਂ ਨੂੰ। ਆਹ ਦੇਖ ਲਓ, ਇਹ ਸਿਰਫ ਇੱਥੇ ਤੱਕ ਖੱਚਰਾਂ ਆਉਂਦੀਆਂ, ਜਿਹਨਾਂ ਕਿ ਆਹ ਸਾਹਮਣੇ ਗਲੇਸ਼ੀਅਰ ਦਿਖਦਾ ਹੈ। ਤੇ ਇਸ ਤੋਂ ਅੱਗੇ ਜਿੰਨਾ ਵੀ ਰਸਤਾ ਉਹ ਆਪ ਪੈਦਲ ਤੈਅ ਕਰਨਾ ਪੈਂਦਾ ਹੈ। ਇੱਥੋਂ ਵੀ 1 ਕਿਲੋਮੀਟਰ ਹਲੇ ਪਿਆ ਹੋਣਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗਲੇਸ਼ੀਅਰ ਦੇ ਕੋਲ। ਇੱਕ ਚੀਜ਼ ਕਮਾਲ ਦੀ ਦੇਖੋ ਇੱਕ ਗਲੇਸ਼ੀਅਰ ਉੱਪਰ ਉੱਪਰ ਜੰਮਿਆ ਹੋਇਆ, ਪਰ ਇਹਦੇ ਨੀਚੇ ਨੂੰ ਪਾਣੀ ਨਿਕਲਦਾ ਆ। ਆਹ ਦੇਖੋ, ਕਿਉਂਕਿ ਅੰਦਰੋਂ ਇਹ ਖੋਖਲਾ ਆ। ਮੈਨੂੰ ਲੱਗਦਾ ਘੰਟਾ ਹੋਰ ਲੱਗੂਗਾ ਤੇ ਆਪਾਂ ਫਿਰ ਪਹੁੰਚ ਜਾਂਗੇ।
ਉਹ ਫੋਟੋ ਵਧੀਆ ਆਣੀ, ਆ ਜਾਓ।
ਲੋ ਜੀ।
ਮੇਰੀ ਫੋਟੋ ਖਿੱਚ ਕੇ।
ਦੇਖੋ ਕਿੰਨੀ ਕਿੰਨੀ ਜ਼ਿਆਦਾ ਬਰਫ਼ ਹੈ। ਉਹ ਉੱਪਰ ਤੱਕ ਝਰਨਾ ਹੈ, ਗਲੇਸ਼ੀਅਰ।
ਇੱਧਰ ਨੂੰ ਖਿੱਚਣੀ, ਇੱਧਰੋਂ ਖਿੱਚਣਾ। ਪਹਿਲੇ ਇੱਧਰ ਦੀ ਖਿੱਚ, ਇੱਕ ਇੱਧਰ ਦੀ ਖਿੱਚ ਦੇ ਜੀ।
ਤੇ ਯਾਰ ਬੋਲਣ ਦੀ ਹਿੰਮਤ ਨਹੀਂ ਪੈਂਦੀ ਕਿਉਂਕਿ ਸਾਹ ਬਹੁਤ ਜ਼ਿਆਦਾ ਚੜ੍ਹਦਾ ਆ, ਤਾਂ ਕਰਕੇ ਘੱਟ ਹੀ ਬੋਲਿਆ ਠੀਕ ਹੈ। ਬਸ ਤੁਸੀਂ ਵਿਊ ਦੇਖੋ ਕਿੱਡੇ ਸੋਹਣੇ ਬਣਦੇ ਨੇ। ਬਾਕੀ ਉੱਪਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਫਿਰ ਹੋਰ ਵੀ ਸੋਹਣਾ ਮਾਹੌਲ ਬਣੇ, ਵਧੀਆ ਬਣੂਗਾ। ਲੋ ਜੀ, ਫਾਈਨਲੀ ਆਪਾਂ ਗੁਰਦੁਆਰਾ ਹੇਮਕੁੰਟ ਸਾਹਿਬ ਕੋਲ ਪਹੁੰਚ ਗਏ ਤੇ ਬਾਕੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ ਹੁਣ। ਤੇ ਬਾਕੀ ਬੰਦੇ ਸਾਡੇ ਹਲੇ ਪਿੱਛੇ ਆਂਦੇ ਆ, ਕੁਝ ਬੰਦੇ ਸਾਡੇ ਪਹੁੰਚ ਚੁੱਕੇ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਆਲਾ ਦੁਆਲਾ ਕਿੰਨੀ ਕੁ ਬਰਫ਼ ਹੈ, ਕਿੰਨੀ ਕੁ ਭੀੜ ਹੈ, ਕਿੰਨੀ ਕੁ ਗਰਮੀ ਹੈ, ਸਾਰਾ ਦਿਖਾਵਾਂਗੇ। ਆਹ ਦੇਖੋ ਜੀ, ਇੱਧਰ ਦਾ ਸਾਹਮਣੇ ਦਰਬਾਰ ਸਾਹਿਬ ਹੈ ਤੇ ਸੰਗਤ ਬਹੁਤ ਜ਼ਿਆਦਾ ਹੈ, ਜਿਸ ਕਾਰਨ ਆਕਸੀਜਨ ਵਿੱਚ ਬਹੁਤ ਕਮੀ ਹੈ। ਬਾਕੀ ਬਹੁਤ ਪ੍ਰੋਬਲਮ ਆ ਰਹੀ ਆਕਸੀਜਨ ਦੀ ਯਾਰ, ਕਿਉਂਕਿ ਤੇ ਹੁਣ ਇਸ਼ਨਾਨ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਮੱਥਾ ਟੇਕਦੇ ਆ। ਬਾਕੀ ਤੁਸੀਂ ਆਲਾ ਦੁਆਲਾ ਦੇਖੋ, ਬਰਫ਼ ਬਿਲਕੁਲ ਨਹੀਂ ਹੈਗੀ, ਸਾਫ਼ ਆ ਸਾਰਾ ਕੁਝ। ਕੁਝ ਸੰਗਤ ਹਲੇ ਦਰਸ਼ਨ ਕਰਕੇ ਵਾਪਸ ਜਾ ਚੁੱਕੀ ਹੈ ਤੇ ਕੁਝ ਸੰਗਤ ਹਲੇ ਆ ਰਹੀ ਹੈ, ਤਾਂ ਕਰਕੇ ਥੋੜਾ ਟਾਈਮ ਲੱਗ ਰਿਹਾ ਹੈਗਾ। ਆਹ ਹੈ ਜੀ ਪੌੜੀਆਂ ਵਾਲਾ ਗੇਟ, ਜਿਹਦੇ ਅਸੀਂ ਲੋਕ ਪੌੜੀਆਂ ਨਹੀਂ ਜਾਂਦੇ ਹਾਂ। ਤੇ ਦੂਜੀ ਸਾਈਡ ਹੈ ਜਿਹੜਾ ਨਾਰਮਲ ਰਸਤਾ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਕਿਵੇਂ ਦਾ ਸਾਰਾ ਕੁਝ। ਲਓ ਜੀ, ਦਰਸ਼ਨ ਕਰੋ ਦਰਬਾਰ ਸਾਹਿਬ ਦੇ ਨੇੜੇ। ਇੱਧਰ ਦੇਖ।
ਕਹਿੰਦੇ ਇੱਕ ਇੱਕ ਜਿਹੜਾ ਪਾਠ ਕਰਨਾ ਉਹ ਕਰ ਲਿਓ। ਚਲੋ।
ਛੇਤੀ ਆ ਜਾ।
ਖਿੱਚ ਦੇ।
ਰਸਤੇ 'ਚ ਬਰਫ਼ ਦਾ ਗਲੇਸ਼ੀਅਰ ਹੈ, ਉੱਥੇ ਚੱਲ ਕੇ ਫੋਟੋਆਂ ਨਹੀਂ ਖਿੱਚਣੀਆਂ, ਬੇਨਤੀ ਪ੍ਰਵਾਨ ਕਰੋ। ਵਾਲਿਆਂ ਦੀ ਡਿਊਟੀ ਹੈ ਤੇ 3:30 ਵਜੇ ਤੱਕ ਗਲੇਸ਼ੀਅਰ ਦਿਖਾਉਣ ਦੀ, ਫਿਰ ਉਹਨਾਂ ਨੇ ਆ ਜਾਣਾ ਵਾਪਸ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ, ਉੱਠੋ ਤੁਸੀਂ ਨਾ ਆਵੇ, ਬੇਨਤੀ ਪ੍ਰਵਾਨ ਕਰੋ।
ਚਲੋ ਉੱਠੋ, ਕੋਈ ਨਾ।
ਲੋ ਜੀ, ਆਪਾਂ ਗੁਰਦੁਆਰਾ ਸ੍ਰੀ Hemkunt Sahib ਦੇ ਦਰਸ਼ਨ ਕਰਕੇ ਆ ਗਏ ਬਾਹਰ। ਤੇ ਸੰਗਤ ਦੇਖੋ ਹੁਣ ਵੀ ਬਹੁਤ ਜ਼ਿਆਦਾ ਹੈ, ਨਹੀਂ ਹੈ ਕਿ 2 ਵਜੇ ਦਾ ਟਾਈਮ ਹੋ ਗਿਆ ਤੇ ਇਸ ਟਾਈਮ ਨੂੰ ਖਾਲੀ ਹੋ ਜਾਂਦਾ ਦਰਬਾਰ ਸਾਹਿਬ ਉਰੇ ਸਾਰਾ। ਸੰਗਤ ਹਲੇ ਵੀ ਆ ਰਹੀ ਹੈ ਦਰਸ਼ਨਾਂ ਲਈ। ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰ ਦਾ। ਜਦੋਂ ਆਪਾਂ ਇਸ ਸਾਈਡ ਤੋਂ ਆਉਂਦੇ ਹਾਂ, ਆ ਸਿੱਧਾ ਆ ਕੇ ਇੱਧਰ ਨੂੰ ਸਾਹਮਣੇ ਉਰੇ ਜੋੜਾ ਘਰ ਬਣਿਆ ਹੋਇਆ ਹੈ ਤੇ ਉਸ ਤੋਂ ਬਾਅਦ ਸਾਹਮਣੇ ਸਰੋਵਰ ਹੈ ਤੇ ਨਾਲ ਹੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, ਉਹਦੇ ਨਾਲ ਹੀ ਦਰਬਾਰ ਸਾਹਿਬ ਹੈ। ਆਹ ਦੇਖੋ, ਦਰਬਾਰ ਸਾਹਿਬ ਅੰਦਰੋਂ ਬੜਾ ਸੋਹਣਾ ਸਜਾਇਆ ਹੋਇਆ ਹੈ ਤੇ ਬਾਹਰੋਂ ਵੀ ਬਹੁਤ ਸੋਹਣਾ ਸਜਾਇਆ ਹੋਇਆ। ਜਿਹੜੀਆਂ ਸੱਤ ਪਹਾੜੀਆਂ ਆ, ਇਹਨਾਂ ਚੋਟੀਆਂ ਤੇ ਆ, ਸ਼ਾਇਦ ਇਹ ਤਾਂ ਇੱਕ ਅੱਧੀ ਦਿਖ ਜਾਵੇ, ਕਿਉਂਕਿ ਕੈਮਰੇ 'ਚ ਨਹੀਂ ਦਿਖਦੀ, ਵੈਸੇ ਆਪਾਂ ਦੇਖ ਸਕਦੇ ਹਾਂ। ਇੱਕ ਤਾਂ ਆਹ ਲੱਗੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ। ਤੇ ਸੱਤ ਨਿਸ਼ਾਨ ਸਾਹਿਬ ਆ ਜਿਹੜੇ, ਇੱਕ ਤਾਂ ਇਹ ਰਿਹਾ, ਦੂਜਾ ਇਸ ਸਾਈਡ ਹੈ, ਬਾਕੀ ਇਧਰਲੀ ਸਾਈਡ ਪਹਾੜ ਹੈ ਉਹਨਾਂ ਦੇ ਉੱਪਰ ਹੈ। ਬਾਕੀ ਸੰਗਤ ਥੱਕ ਵੀ ਜਾਂਦੀ ਹੈ। ਇੱਧਰ ਬਾਬਾ ਜੀ ਪ੍ਰਸ਼ਾਦ ਦੇਈ ਜਾਂਦੇ ਆ ਤੇ ਆਪਾਂ ਵੀ ਜਾ ਕੇ ਹੁਣ ਲੰਗਰ ਪਾਣੀ ਛਕਦੇ ਹਾਂ, ਕਿਉਂਕਿ ਆਪਾਂ ਸਵੇਰੇ ਵੀ ਕੁਝ ਨਹੀਂ ਖਾਧਾ, ਤਾਂ ਕਰਕੇ ਹੁਣ ਪ੍ਰਸ਼ਾਦਾ ਪਾਣੀ ਛਕਣਾ ਪੈਣਾ। ਆਹ ਦੇਖੋ ਬਰਫ਼ ਦੇ ਕਿੱਦਾਂ ਦੇ ਢੇਰ ਲੱਗੇ ਹੋਏ ਆ ਬਰਫ਼। ਠੀਕ ਹੈ ਸਾਹਿਬ, ਰਸਤਾ ਸਾਫ਼ ਹੈ, ਪਰ ਬਰਫ਼ ਹਲੇ ਵੀ ਹੈਗੀ ਹੈ। ਲੋ ਜੀ, ਆਪਾਂ ਸੱਚਖੰਡ ਸ੍ਰੀ Hemkunt Sahib ਦੇ ਦਰਸ਼ਨ ਕਰਕੇ ਚੱਲੇ ਹਾਂ ਵਾਪਸ। ਤੇ ਤੁਸੀਂ ਵੀ ਕਰੋ ਜਾਂਦੀ ਵਾਰ ਦੇ ਦਰਸ਼ਨ।
ਉਹ ਤੈਨੂੰ ਕਿਹਾ ਉਧਰ ਦੇਖਦਾ ਤਾਂ ਹੈ ਨਹੀਂ।
ਆਹ ਦੇਖੋ ਜੀ, ਸੰਗਤ ਹੁਣ ਸਾਰੀ ਗੁਰਦੁਆਰਾ ਗੋਬਿੰਦ ਧਾਮ ਜਾਣ ਦੀ ਤਿਆਰੀ 'ਚ ਹੈ ਤੇ ਹੁਣ ਆਪਾਂ ਜਾਵਾਂਗੇ ਇਸ ਸਾਈਡ ਨੂੰ ਥੱਲੇ।
ਨਹੀਂ ਖੜ ਕੀੜਾ ਬਹੁਤ
ਬਾਕੀ ਤੁਹਾਨੂੰ ਜਾਂਦੀ ਵਾਰ ਦੇ ਥੋੜੇ ਥੋੜੇ ਰਸਤੇ ਦਿਖਾਉਂਦੇ ਜਾਵਾਂਗੇ ਕਿਵੇਂ ਦੇ ਹੈ, ਕਿਵੇਂ ਦੇ ਨਹੀਂ। ਆ ਚਲੋ ਇੱਧਰ ਨੂੰ ਜਾਣਾ ਆਪਾਂ ਥੱਲੇ ਇਸ ਟਾਈਮ।
Hemkunt Sahib ਨੂੰ ਥੱਲੇ ਆਉਣ ਦੇ ਦੋ ਰਸਤੇ ਹੈ। ਇੱਕ ਪਾਸੇ ਤਾਂ ਪੌੜੀਆਂ ਦਾ ਰਸਤਾ ਤੇ ਦੂਜਾ ਇਹ ਰਸਤਾ ਆ ਜਿਹੜਾ ਤਰਾਈ ਵਾਲਾ ਆ। ਜਾਣ ਲੱਗੇ ਬੰਦਾ ਬੇਸ਼ੱਕ ਪੌੜੀਆਂ ਨੂੰ ਚਲੇ ਜਾਵੇ ਤੇ ਆਉਣ ਲੱਗੇ ਆਹ ਤਰਾਈ ਨੂੰ ਆਵੇ। ਇਹ ਵੀ ਵਧੀਆ ਰਸਤਾ ਆ। ਬਸ ਐਵੇਂ ਕਿ ਥੋੜ੍ਹਾ ਥੋੜ੍ਹਾ ਪੂਰਾ ਪਾਣੀ ਚੱਲਦਾ ਰਹਿੰਦਾ ਆ ਤੇ ਇੱਥੇ ਨੂੰ ਆਸਾਨੀ ਨਾਲ ਉਤਰਿਆ ਜਾਂਦਾ ਆ। ਆਹ ਦੇਖ ਲਓ ਜੀ, ਜਾਂਦੀ ਵਾਰ ਦੇ ਝਾਕੇ ਵਾਕੇ ਬੱਦਲ ਹੋਣ ਲੱਗ ਗਿਆ ਕਿਉਂਕਿ ਟਾਈਮ ਹੋ ਗਿਆ 3:30 ਤੇ ਉੱਪਰ। ਤੇ ਅੱਜ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਆਪਾਂ ਹੁਣ ਗੋਬਿੰਦ ਧਾਮ ਜਾ ਕੇ ਰੁਕਾਂਗੇ। ਤੇ ਕੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਜੀ। ਧੰਨਵਾਦ।